ਸ਼੍ਰੋਮਣੀ ਅਕਾਲੀ ਦਲ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ ਸੁੱਚਾ ਸਿੰਘ ਲੰਗਾ ਵੱਲੋਂ ਸਮੂਹ ਵਰਕਰਾਂ ਸਮੇਤ ਡੇਰਾ ਬਾਬਾ ਨਾਨਕ ਦੇ ਪੁਲਿਸ ਥਾਣੇ ਦੇ ਬਾਹਰ ਸੈਂਕੜੇ ਵਰਕਰਾਂ ਸਮੇਤ ਧਰਨੇ ਤੇ ਬੈਠ ਗਏ ਅਤੇ ਸੁੱਚਾ ਸਿੰਘ ਲੰਗਾ ਨੇ ਇਹ ਮੰਗ ਕੀਤੀ ਹੈ ਕਿ ਸਾਡੇ ਪੁਰਾਣੇ ਸਾਥੀ ਦਲਬੀਰ ਸਿੰਘ ਪੱਪੂ ਢਿਲਮਾ ਦਾ ਕਤਲ ਸੁਖਜਿੰਦਰ ਸਿੰਘ ਰੰਦਾਵਾ ਦੇ ਕਹਿਣ ਉੱਤੇ ਜੱਗੂ ਭਗਵਾਨਪੁਰੀਆ ਕੋਲੋਂ ਕਰਵਾਇਆ ਗਿਆ ਜਦ ਤੱਕ ਸੁਖਜਿੰਦਰ ਸਿੰਘ ਰੰਦਾਵਾ ਦੀ ਗ੍ਰਿਫਤਾਰੀ ਨਹੀਂ ਹੁੰਦੀ ਉਦੋਂ ਤੱਕ ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ ਉਥੇ ਹੀ ਸੁੱਚਾ ਸਿੰਘ ਲੰਗਾ ਨੇ ਕਿਹਾ ਕਿ ਸਾਨੂੰ ਪੂਰੀ ਉਮੀਦ ਹੈ ਸਰਕਾਰ ਸੁਖਜਿੰਦਰ ਸਿੰਘ ਰੰਦਾਵਾ ਤੇ ਬਣਦੀ ਯੋਗ ਕਾਰਵਾਈ ਕਰਕੇ ਗ੍ਰਿਫਤਾਰ ਕਰੇਗੀ ਸੁੱਚਾ ਸਿੰਘ ਲੰਗਾ ਨੇ ਅੱਗੇ ਬੋਲਦੇ ਕਿਹਾ ਕਿ ਸੁਖਜਿੰਦਰ ਸਿੰਘ ਰੰਦਾਵਾ ਦਾ ਜੋ ਵਿਰੋਧ ਕਰਦਾ ਉਹ ਉਸ ਨੂੰ ਮਰਵਾ ਦਿੰਦਾ ਇਹ ਵੱਡੇ ਇਲਜ਼ਾਮ ਜੋ ਜ਼ਿਲ੍ਹਾ ਪ੍ਰਧਾਨ ਸੁੱਚਾ ਸਿੰਘ ਲੰਗਾ ਵੱਲੋਂ ਸੁਖਜਿੰਦਰ ਰੰਦਾਵਾ ਤੇ ਲਗਾਏ ਗਏ ਅੱਜ ਦਾ ਜਿਹੜਾ ਧਰਨਾਵਾ ਇਹ ਡੇਰੇ ਬਾਬੇ ਨਾਨਕ ਦੇ ਅਕਾਲੀ ਵਰਕਰਾਂ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਵਾ ਸਾਡਾ ਕਾਲੀ ਜਾਲ ਦਲ ਦਾ ਜਨਰਲ ਸਕੱਤਰ ਸੀਗਾ ਤੇ ਪਿੰਡ ਦਾ ਲੰਬਾ ਸਮਾਂ ਸਰਪੰਚ ਬਣਦਾ ਆਇਆ ਵਾ ਮਿੱਲਾਂ ਦਾ ਵੀ ਡਾਇਰੈਕਟਰ ਰਿਹਾ ਵਾ ਉਹਦਾ ਕਤਲ ਜਿਹੜਾ ਬਾ ਗੈਂਗਸਟਰਾਂ ਤੋਂ ਕਰਵਾਤਾ ਸੀਗਾ ਉਦੋਂ ਵੀ ਰੌਲਾ ਪਾਇਆ ਸੀਗਾ ਐਸਐਸਪੀ ਦਾ ਘਰਾਉ ਵੀ ਕੀਤਾ ਸੀ ਕਾਲੀ ਦਲ ਦਾ ਪ੍ਰਧਾਨ ਵੀ ਆਇਆ ਸੀਗਾ ਪਰ ਉਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਸਾਡੀ ਪੇਸ਼ ਨਹੀਂ ਜਾਣ ਦਿੱਤੀ ਅੱਜ ਮੈਂ ਸਮਝਦਾ ਮਾਰਨ ਵਾਲੇ ਉਹ ਗੈਂਗਸਟਰ ਜਿਹੜੇ ਨੇ ਉਹਨਾਂ ਦੇ ਭਰਾ ਨੇ ਕੀਤੀ ਹੈ ਕਾਨਫਰੈਂਸ ਬੇਨਤੀ ਕਰਦੇ ਆ ਕਿ ਸਮਾਜ ਦੇ ਤੇ ਉਹਨੇ ਗੁਰੂ ਘਰ ਬੈਠੀ ਆਪਣੇ ਕਿਹਾ ਵਾ ਕਿ ਸਾਡੇ ਕੋਲ ਇਹਨੇ ਮਰਵਾਇਆ ਵਾ ਤੇ ਕੋਟਲੀ ਵਾਲੇ ਸਰਪੰਚ ਭੰਮਰੇ ਦਾ ਮੋਬਾਈਲ ਤੋਂ ਸਾਡੇ ਨਾਲ ਗੱਲ ਕੀਤੀ ਹੈ ਕਿ ਮਾਰ ਦਿਓ ਮੈਂ ਸਭ ਲਵਾਵਾਂਗਾ ਔਰ ਨਾਲੇ ਪਿਸਤੌਲ ਵੀ ਉਹਦਾ ਨਾਲ ਲੈ ਕੇ ਦਿੱਤਾ ਵਾ ਤੇ ਅੱਜ ਮਾਰਨ ਵਾਲਾ ਕਹਿ ਰਿਹਾ ਸਾਡੇ ਕੋਲ ਮਰਵਾਇਆ ਵਾ ਤੇ ਘਰ ਵਾਲੇ ਤੇ ਅਕਾਲੀ ਦਲ ਕਹਿ ਰਿਹਾ ਕਿ ਇਹਨੂੰ ਕਤਲ ਵਿੱਚ ਸ਼ਾਮਲ ਕੀਤਾ ਜਾਵੇ ਇਹ ਕਾਤਲ ਆ ਤੇ ਹੁਣ ਕੋਈ ਗੁੰਜਾਇਸ਼ ਨਹੀਂ ਗਈ ਉਹਦੇ ਰੋਸ 'ਚ ਤਾਂ ਨਾ ਮਾਰਿਆ ਜਾ ਰਿਹਾ ਉਹਦੇ ਰੋਸ 'ਚ ਵੀ ਧਰਨਾ ਦਾ ਇੱਕ ਕਤਲ ਨਹੀਂ ਇਹਨੇ ਆਪਣੇ ਸਹੁਰੇ ਵੀ ਸਾਲਿਆਂ ਕੋਲੋਂ ਬੰਦੇ ਮਰਵਾਤੇ ਨੇ ਦੋ ਪਿੰਡ ਦੇ ਵਿੱਚ ਮਰਵਾਤੇ ਨੇ ਉਹ ਵੀ ਇਹਦਾ ਨਾਂ ਲੱਗਦਾ ਕਿ ਉੱਥੇ ਬਹਿ ਕੇ ਮਰਵਾ ਕੇ ਆਇਆ ਵਾ ਫਿਰ ਮਸ਼ਰਾਲੇ ਚ ਕਤਲ ਦੋ ਹੋ ਗਏ ਸੱਕਿਆਂ ਭਰਾਵਾਂ ਦੇ ਚਾਚੇ ਤਾਇਦੇ ਪੁੱਤਾਂ ਦੇ ਉਹ ਵੀ ਦੂਆਂ ਨੂੰ ਹਵਾਸ਼ਰੀ ਦੇ ਕੇ ਟਕਰਾ ਕਰਾ ਦਿੱਤਾ ਪੋਲੀਟੀਕਲ ਬੰਦੇ ਕਦੇ ਟਕਰਾ ਨਹੀਂ ਕਰਾਉਂਦੇ ਪੋਲੀਟੀਕਲ ਬੰਦੇ ਸਮਝੌਤੇ ਕਰਾਉਂਦੇ ਨੇ ਹੱਤ ਫੇਰਦੇ ਨੇ ਤੇ ਮੈਂ ਤੁਹਾਨੂੰ ਇਹ ਕਹਿੰਦਾ ਕਿ ਮੈਂ ਸੀਬੀਆਈ ਦੀ ਮੰਗ ਕਰਨਾ ਵਾਂ ਕਿ ਸੀਬੀਆਈ ਇਹਨਾਂ ਕੇਸਾਂ ਦੀ ਜਿਹੜੀ ਹੈ ਉਹ ਕੋ ਕਰਕੇ ਤੇ ਕਤਲ ਦਾ ਪਰਚਾ ਕੀਤਾ ਜਾਵੇ ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਸੌ ਗਈ ਹੈ ਇਹ ਨਹੀਂ ਕਰੀ ਸਰਕਾਰ ਕੋ ਕਰਦੇ ਮਜਾ ਫਿਰ ਕਾਲੀ ਦਲ ਸੰਘਰਸ਼ ਜਾਰੀ ਰੱਖੇਗਾ ਰਦਰ ਦਾ 2019 ਵਿੱਚ ਜੱਭੂ ਪਗਵਾਨਪੁਰ ਦੇ ਗੁਰਦਿਆਂ ਦੇ ਕੋਲੋਂ ਕਤਲ ਕਰਵਾਇਆ ਇਹਨੇ ਸੱਚੀ ਦੰਦਾ ਨਹੀਂ ਸਦਾ ਹੀ ਉਸ ਸਮੇਂ ਵੀ 2019 ਦੇ ਵਿੱਚ ਅਸੀਂ ਖਾਈ ਸਦਾ ਰੋਕ ਪਿਤਾਏਗਾ ਭਾਈ ਕੋਈ ਸਿਚਨ ਪਾਈਗੀ ਤੇ ਇਹ ਸੁਖੀ ਦੰਦਾ ਦਾ ਕਤਲ ਆਹਾ ਦਾ ਤੇ ਦਾ ਪਤਾ ਹੀ ਅੱਗੇ ਤੇ ਨਾ ਪਾਇਆ ਜਾਵੇ ਉਸ ਸਮੇਂ ਜਿਹੜੀ ਅਨਕਵਾਰੀ ਜਿਹੜੀ ਆ ਚੱਲਣ ਲੱਗੀ ਤੇ ਇਹ ਬੇਗਾ ਸੋਨੀ ਰੰਦਾਵਾ ਕੈਪਟਨ ਦੇ ਅੱਗੇ ਰੋਇਆ ਵੀ ਮੈਂ ਮਨਿੰਦਰ ਆ ਮੇਰੇ ਮਨਿੰਦਰ ਆ ਰਹੀਆਂ ਨੇ ਤਿਵਾਰੀਆਂ ਚੱਲ ਰਹੀਆਂ ਵਾ ਤੇ ਮੇਰੀ ਮਦਦ ਕਰੋ ਉਸ ਸਮੇਂ ਨਾਲ ਸੇਵਾ ਰੰਗਵਾਰੇ ਸਰਦਾਰ ਆਪਣਾ ਕੈਪਟਨ ਮਨਿੰਦਰ ਸਿੰਘ ਨੇ ਇਹ ਅਨਕਵਾਰੀ ਜਿਹੜੀ ਉਹ ਦਬਤੀ ਆ ਹੁਣ ਇਸ ਟਾਈਮ ਜੱਗ ਜਾਰ ਹੋ ਗਿਆ ਜਦੋਂ ਜੱਗੂ ਭਗਵਾਨਪੁਰੀਆ ਦੇ ਪੁਲਿਸ ਨੇ ਸਟੇਜ ਤੇ ਬੈਠ ਕੇ ਕੱਦ ਬੈਸ ਕਾਨਫਰੈਂਸ ਕਰਕੇ ਇਹ ਕੀ ਵੀ ਸੁਖੀ ਆਪਣੇ ਮੁੰਡੇ ਨੂੰ ਗੁਰਦੁਆਰੇ ਲੈ ਕੇ ਸੌਂ ਖਾਂ ਤੇ ਤੂੰ ਸਾਨੂੰ ਫੋਨ ਕਰਕੇ ਨਹੀਂ ਤਣਾਵਾਲੇ ਪਪੂ ਨੂੰ ਪਰਵਾਇਆ ਤੇ ਪਕੋ ਨੂੰ ਮਾਰ ਦੋ ਮੈਂ ਮਗਰ ਬੈਠਾ ਮੈਂ ਆਪੇ ਸਾਰਾ ਕੁਝ ਸੰਭਾਲ ਲੂਗਾ ਇਹ ਬੰਦੇ ਨਾਲ ਉਸੇ ਆਪਣਾ ਯਾਰ ਹੋਣੀ ਚਾਹੀਦੀ ਆ ਸਾਡੇ ਤੇ ਇਸ ਦੀ ਜਾਨ ਜਿਹੜੀ ਸੀਬੀਆਈ ਨੂੰ ਦਿੱਤੀ ਜਾਵੇ